ਬੀਤੇ ਦਿਨੀ ਬਟਾਲਾ ਬੱਸ ਸਟੈਂਡ ਨੇੜੇ ਭੀੜ-ਭਾੜ ਵਾਲੇ ਇਲਾਕੇ ਵਿੱਚ ਇਮੀਗ੍ਰੇਸ਼ਨ ਦਫ਼ਤਰ ਅਤੇ ਆਇਲਸ ਸੈਂਟਰ ਦੇ ਬਾਹਰ ਨਕਾਬਪੋਸ਼ ਵਿਅਕਤੀਆਂ ਵੱਲੋਂ ਗੋਲੀ ਚਲਾ ਫਰਾਰ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਇਹ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਇਸ ਮਾਮਲੇ ਵਿੱਚ ਬਟਾਲਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਤਿੰਨਾਂ ਨੌਜਵਾਨਾਂ ਕੋਲੋਂ ਇੱਕ ਪਿਸਤੌਲ ਅਤੇ ਵਾਹਨ ਵੀ ਬਰਾਮਦ ਕੀਤੇ ਗਏ ਨੇ। ਐਸਐਸਪੀ ਬਟਾਲਾ ਅਸ਼ਵਨੀ ਗੋਟਿਆਲ ਵੱਲੋਂ ਆਯੋਜਿਤ ਇੱਕ ਪ੍ਰੈਸ ਕਾਨਫਰੰਸ ਦੌਰਾਨ ਉਨ੍ਹਾਂ ਦੱਸਿਆ ਕਿ 8 ਜੁਲਾਈ ਨੂੰ ਨਕਾਬਪੋਸ਼ ਵਿਅਕਤੀਆਂ ਵੱਲੋਂ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਫਾਇਰ ਕੀਤੇ ਗਏ ਸਨ, ਜਿਸ ਨਾਲ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸੀ, ਪਰ ਆਇਲਸ ਸੈਂਟਰ ਕਾਫੀ ਤਰ੍ਹਾਂ ਨੁਕਸਾਨਿਆ ਗਿਆ ਸੀ। ਐਸਐਸਪੀ ਬਟਾਲਾ ਅਨੁਸਾਰ ਗੋਲੀ ਚਲਾਉਣ ਵਾਲੇ ਨੌਜਵਾਨਾਂ ਦੀ ਪਛਾਣ ਮਹਿਕਦੀਪ ਸਿੰਘ ਵਾਸੀ ਤਰਨਤਾਰਨ, ਜਗਦੀਸ਼ ਸਿੰਘ ਅਤੇ ਪਾਰਸ ਵਜੋਂ ਹੋਈ ਹੈ। ਮੁੱਢਲੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਵਿਦੇਸ਼ ਬੈਠੇ ਇੱਕ ਜਾਣਕਾਰ ਦੋਸਤ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਮਹਿਜ਼ 10,000 ਰੁਪਏ ਦੇਣ ਦਾ ਇਹਨਾਂ ਨੂੰ ਲਾਲਚ ਦਿੱਤਾ ਸੀ।
8 ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਹੱਦ ਦੇ ਵਿੱਚ ਜੋ ਆਉਂਦਾ, ਉੱਥੇ ਇੱਕ ਸ਼ਾਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਚ ਦੇ ਵਿੱਚ ਬੂਹੇ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉੱਥੋਂ ਦੀ ਭੱਜ ਜਾਂਦੇ ਹੈਗੇ। ਤੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ, ਕੀ ਹੋਇਆ। ਬਟ then technical ਇਹਦੇ ਤੇ ਕੰਮ ਕਰਦੇ ਹੋਏ, ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ, ਜੋ ਆਪਣੀ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦੇ ਟੀਮ ਨੇ, ਉਹਨੇ ਹਫਤੇ ਦੇ ਅੰਦਰ ਹੀ, ਇੱਕ ਹਫਤੇ ਦੇ ਅੰਦਰ ਹੀ ਇਹਦੇ 'ਚ ਜੋ ਤਿੰਨ ਅਕਿਊਜ਼ਡ ਨੂੰ ਅਰੈਸਟ ਕੀਤੀ ਹੈਗੇ ਆ। ਉਹਨਾਂ ਦਾ ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਜਗਦੀਸ਼ ਸਿੰਘ। ਇਹ ਦੋਵਾਂ ਨੇ ਹੀ ਹਰੀਕੇ ਪਿੰਡ ਦੇ ਹੈਗੇ ਆ, ਜ਼ਿਲ੍ਹਾ ਤਰਨਤਾਰਨ ਦੇ, ਔਰ ਉਹਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ ਪਾਰਸ, ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ। ਇਹ ਤਿੰਨੋਂ ਹੀ ਹੈ ਉਹ ਆਈਲੈਟਸ ਪੜ੍ਹਦੇ ਸੀ ਅੰਮ੍ਰਿਤਸਰ ਔਰ ਤਿੰਨੋਂ ਪਲੱਸ 2 ਦੀ ਪੜ੍ਹੇ ਹੋਏ ਨੇ ਔਰ ਜੋ ਹੈਗਾ 22-23 ਸਾਲ ਇਹਨਾਂ ਦੀ ਉਮਰ ਹੈਗੀ। ਤੋ ਇਹਨੇ 8 ਤਰੀਕ ਨੂੰ ਆਏ ਸੀਗੇ, ਆ ਕੇ ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ, ਉਹ ਬਾਹਰ ਬੈਠਾ ਹੋਇਆ, ਉਹਨਾਂ ਦੇ ਕਹਿਣ ਤੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ 10,000 ਦਾ, ਉਹਨਾਂ ਦੇ ਕਹਿਣ ਤੇ ਇਹਨੇ ਫਿਰ ਅੱਗੇ ਇੱਥੇ ਗੋਲੀ ਮਾਰ ਕੇ ਫਿਰ ਇੱਥੋਂ ਦੀ ਚਲ ਗਏ ਸੀ। ਉਸ ਤੋਂ ਬਾਅਦ ਜੋ ਆਪਣੀ ਹਿਊਮਨ ਇੰਟੈਲੀਜੈਂਸ ਦੇ ਉੱਤੇ ਔਰ ਫਿਰ ਟੈਕਨੀਕਲ ਦੇ ਐਨਾਲਿਸਿਸ ਦੇ ਬੇਸਿਸ ਤੇ ਮਹਿਕਦੀਪ ਨੂੰ ਅਰੈਸਟ ਕੀਤਾ ਗਿਆ ਇੱਥੇ ਆਪਣੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਹੱਦ ਤੋਂ ਔਰ ਉਸ ਤੋਂ ਬਾਅਦ ਜੋ ਜਗਦੀਸ਼ ਔਰ ਪਾਰਸ ਹੈਗੇ, ਉਹਨਾਂ ਨੂੰ ਜੋ ਓਲਡ ਬਾਈਪਾਸ ਹੈ, वहाँ से ਅਰੈਸਟ किया ਗਿਆ ਔਰ ਉਹਨਾਂ ਵੱਲੋਂ ਦੋ ਗੱਡੀਆਂ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀਗੇ, ਇੱਕ ਸਕੋਡਾ ਔਰ ਇੱਕ ਸਵਿਫਟ, ਦੋ ਗੱਡੀਆਂ ਬਰਾਮਦ ਕੀਤੀ ਗਈ ਹੈਗੀ। ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ, ਵਰਤੇ ਗਏ ਸੀਗੇ ਗੋਲੀ ਮਾਰਨ ਨੂੰ, ਉਹ ਵੀ ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ। Thank you.
ਕਾਰਨ ਕੀ ਸੀ?
ਇਹਦੇ ਵਿੱਚ ਇਹ ਜੋ तीन जिनकी ਅਰੈਸਟ हुई है, तीन ਅਕਿਊਜ਼ਡ ਜੋ ਅਰੈਸਟ ਹੋਏ ਹੈ, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿੱਜੀ ਰੰਜਿਸ਼ ਹੈਗੀ, ਜੋ ਇਹ ਕੰਪਨੀ ਹੈਗੇ ਆ ਇਹਨਾਂ ਦੇ ਨਾਲ ਮੇਰੀ ਨਿੱਜੀ ਰੰਜਿਸ਼ ਹੈ, ਤੋ ਤੁਸੀਂ ਜਾ ਕੇ ਉੱਥੇ ਇਦਾਂ ਗੋਲੀ ਚਲਾਣੀ ਹੈਗੀ ਹੈ। ਹੁਣ ਤੱਕ ਤਾਂ ਆ ਗੱਲ ਸਾਹਮਣੇ ਆਈ ਹੈ, ਲੇਕਿਨ ਅਭੀ ਹਮਾਰੀ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈਗਾ, ਉਹਦੇ ਵਿੱਚ ਇਹਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ। ਇਹਨਾਂ ਜੋ ਓਨਰ ਹੈਗੇ, ਉਹਨਾਂ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਸੀਗੀ, ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ, ਫਰਦਰ ਇਨਵੈਸਟੀਗੇਸ਼ਨ ਦੀ ਹੈਗੀ ਜੀ।
ਇਹਦਾ ਹਥਿਆਰ ਬਰਾਮਦ ਹੋਇਆ, ਇਹ ਲਾਇਸੈਂਸੀ ਹੈ ਕਿ ਜਾਂ?
ਨਹੀਂ ਜੀ, ਇਹ ਗੈਰ ਲਾਇਸੈਂਸੀ ਹੈਗੀ, ਨਜਾਇਜ਼ ਅਸਲਾ ਹੈ। ਹਾਂਜੀ।
ਕਿੰਨੇ ਕਿੰਨੇ ਹਥਿਆਰ ਬਰਾਮਦ ਹੋਏ?
ਹਾਲੇ ਤੱਕ ਇੱਕ ਜੋ ਹਥਿਆਰ ਹੈ ਉਹ ਬਰਾਮਦ ਹੋਈ ਹੈ।
ਕਿੰਨੇ ਸੀ ਇਹਨਾਂ ਦੇ ਕੋਲ?
ਇਹਨਾਂ ਦੇ ਕੋਲ ਇੱਕੋ ਹੀ ਸੀਗਾ ਜੀ। ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਪੁੱਛਗਿੱਛ ਤੇ ਵੀ ਜੋ ਆਈ ਹੋਈ ਹੈ, ਉਹ ਇੱਕ ਅਸਲਾ ਇਹਨਾਂ ਕੋਲ ਸੀਗਾ।